ਇਹ ਕੋਈ ਫਿਲਮੀ ਕਹਾਣੀ ਨਹੀਂ, ਬਲਕਿ ਸੱਚੀ ਘਟਨਾ ਹੈ ਕਿ ਇੱਕ ਤਿੰਨ ਬੱਚਿਆਂ ਦੀ ਮਾਂ ਨੇ ਜਿੱਦ ਕੀਤੀ ਕਿ ਇੱਕ ਬੱਚਾ ਹੋਰ ਗੋਦ ਲਿਆ ਜਾਵੇ, ਤਾਂ ਪਤੀ ਨੇ ਉਹਦੀ ਇਸ ਜਿੱਦ ਨੂੰ ਸਵੀਕਾਰ ਕੀਤਾ ਤੇ ਉਹਨਾਂ ਨੇ 18 ਸਾਲਾਂ ਦਾ ਰਾਹੁਲ ਨਾਂ ਦਾ ਇੱਕ ਮੁੰਡਾ ਗੋਦ ਲਿਆ। ਤਾਂ ਬਾਅਦ ਵਿੱਚ ਉਸ ਮੁੰਡੇ ਨੇ ਤੇ ਉਹਦੀ ਮਾਂ ਨੇ ਰਲ ਕੇ ਆਪਣੇ ਹੀ ਪਤੀ ਦਾ ਕਤਲ ਕਰ ਦਿੱਤਾ। ਮੁੰਡੇ ਨੇ ਆਪਣੇ ਹੀ ਬਾਪ ਦਾ ਕਤਲ ਕਰ ਦਿੱਤਾ। ਕਾਰਨ ਕੀ ਬਣਿਆ? ਕਾਰਨ ਇਹ ਬਣਿਆ ਕਿ ਉਸ ਮੁੰਡੇ ਦੇ ਤੇ ਉਹਦੀ ਮਾਂ ਦੇ, ਜਿਹੜਾ ਗੋਦ ਲਿਆ ਮੁੰਡਾ ਸੀ, ਉਹਦੇ ਆਪਣੀ ਮਾਂ ਨਾਲ ਨਜਾਇਜ਼ ਸੰਬੰਧ ਬਣ ਗਏ, ਜਿਹਦੇ ਚੱਲਦੇ ਉਹਨਾਂ ਦੇ ਵਿੱਚ ਜਿਹੜਾ ਮਨੋਜ ਨਾਂ ਦਾ ਵਿਅਕਤੀ ਸੀ, ਅੰਜਲੀ ਨਾਂ ਦੀ ਔਰਤ ਦਾ ਪਤੀ ਸੀ, ਉਹ ਅੜਿੱਕਾ ਬਣ ਰਿਹਾ ਸੀ। ਤੇ ਅੰਜਲੀ ਤੇ ਰਾਹੁਲ ਨੇ ਮਿਲ ਕੇ ਸੋਚਿਆ ਕਿ ਇਸ ਅੜਿੱਕੇ ਨੂੰ ਖਤਮ ਕੀਤਾ ਜਾਵੇ, ਤਾਂ ਉਹਨਾਂ ਨੇ ਮਿਲ ਕੇ ਉਸ ਮਨੋਜ ਨਾਂ ਦੇ ਵਿਅਕਤੀ ਦੀ ਹੱਤਿਆ ਕਰ ਦਿੱਤੀ, ਕਤਲ ਕਰ ਦਿੱਤਾ। ਉਹਨਾਂ ਨੇ ਇੱਕ ਬੰਦਾ ਆਪਣੇ ਨਾਲ ਹੋਰ ਰਲਾਇਆ, ਕਿਉਂਕਿ ਪੁਲਿਸ ਨੇ ਦੱਸਿਆ ਕਿ ਜਿਹੜਾ ਮਨੋਜ ਆ, ਉਹਨੂੰ ਆਪਣੇ ਪਤਨੀ ਦੇ ਨਜਾਇਜ਼ ਸੰਬੰਧਾਂ ਦਾ ਪਤਾ ਲੱਗ ਗਿਆ ਸੀ। ਇਸੇ ਕਰਕੇ ਜਿਹੜਾ ਮਨੋਜ ਆ, ਉਹਨੇ ਆਪਣੇ ਘਰ ਦੇ ਵਿੱਚ CCTV ਕੈਮਰੇ ਲਗਵਾ ਰੱਖੇ ਸੀ। ਉਹ ਅੰਜਲੀ ਦੇ ਉੱਪਰ ਨਿਗਾਹ ਰੱਖਣਾ ਚਾਹੁੰਦਾ ਸੀ। ਤਾਂ ਅੰਜਲੀ ਨੇ ਇਹ ਸਾਰੀ ਗੱਲ ਜਿਹੜੀ ਰਾਹੁਲ ਨੂੰ ਦੱਸ ਦਿੱਤੀ ਕਿ ਮੇਰਾ ਪਤੀ ਤੇਰੇ ਉੱਪਰ ਨਿਗਾਹ ਰੱਖ ਰਿਹਾ ਏ। ਇਸੇ ਸਾਜ਼ਿਸ਼ ਤਹਿਤ ਜਿਹੜਾ ਮਨੋਜ ਆ, ਉਹਨੇ ਰਾਹੁਲ ਨੂੰ ਗੋਦ ਲੈਣਾ ਸਵੀਕਾਰ ਕੀਤਾ ਸੀ ਤੇ ਜਿਹੜਾ ਮਨੋਜ ਸੀ, ਉਹ ਵੀ ਰਾਹੁਲ ਦਾ ਕਤਲ ਕਰਨਾ ਚਾਹੁੰਦਾ ਸੀ। ਇਹ ਸਾਰੀ ਜਿਹੜੀ ਘਟਨਾ ਸੀ, ਇਹ ਅੰਜਲੀ ਨੇ ਰਾਹੁਲ ਨੂੰ ਪਹਿਲਾਂ ਹੀ ਦੱਸ ਦਿੱਤੀ ਸੀ। ਤਾਂ ਫਿਰ ਉਹਨਾਂ ਨੇ ਇੱਕ ਦਿਨ ਪਲਾਨ ਬਣਾਇਆ ਕਿ ਅਸੀਂ ਮਨੋਜ ਨੂੰ ਕਿਸ ਤਰੀਕੇ ਖਤਮ ਕਰ ਸਕਦੇ ਹਾਂ। ਤਾਂ ਉਹਨਾਂ ਨੇ ਇੱਕ ਤੀਜਾ ਵਿਅਕਤੀ ਵਿਕਾਸ, ਜਿਹੜਾ ਉਹਨਾਂ ਦੇ ਹੀ ਪਿੰਡ ਦਾ ਸੀ, ਉਹਨੂੰ ਆਪਣੇ ਨਾਲ ਰਲਾਇਆ। ਤਾਂ ਉਹਨਾਂ ਨੇ ਵਿਕਾਸ ਨੂੰ ਕਤਲ ਕਰਨ ਵਾਸਤੇ ਕੁਝ ਪੈਸੇ ਦਿੱਤੇ ਕਿ ਤੂੰ ਇਹ ਮਨੋਜ ਨਾਂ ਦਾ ਜਿਹੜਾ ਮੇਰਾ ਪਤੀ ਆ, ਇਹਨੂੰ ਕਤਲ ਕਰ ਦੇ ਤੇ ਇਹਦੇ ਵਾਸਤੇ ਮੈਂ ਤੈਨੂੰ ਪੈਸੇ ਦੇਵਾਂਗੀ। ਤਾਂ ਉਹਨਾਂ ਦੀ ਜਿਹੜੀ ਇਹ ਗੱਲ ਆ, 2.5 ਲੱਖ ਰੁਪਏ ਵਿੱਚ ਖਤਮ ਹੋਈ। ਤਾਂ ਉਸ ਬੰਦੇ ਨੂੰ, ਮਨੋਜ ਨੂੰ ਕਤਲ ਕਰਨ ਵਾਸਤੇ ਵਿਕਾਸ ਨੂੰ ਉਹਨਾਂ ਨੇ ਪਹਿਲਾਂ ਹੀ 27,000 ਰੁਪਈਆ ਐਡਵਾਂਸ ਵਿੱਚ ਦੇ ਦਿੱਤਾ ਤੇ ਬਾਕੀ ਜਿਹੜੀ ਰਕਮ ਆ, ਉਹ ਕਤਲ ਤੋਂ ਬਾਅਦ ਦੇਣੀ ਸੀ। ਤਾਂ ਉਸ ਵਿਕਾਸ ਨੇ ਇੱਕ ਦਿਨ ਜਦੋਂ ਮਨੋਜ ਦਿੱਲੀ ਤੋਂ ਵਾਪਸ ਆਇਆ, ਤਾਂ ਅੰਜਲੀ ਨੇ ਰਾਹੁਲ ਨੂੰ ਤੇ ਵਿਕਾਸ ਨੂੰ ਫੋਨ ਕਰ ਦਿੱਤਾ ਕਿ ਅੱਜ ਮੇਰਾ ਪਤੀ ਘਰ ਵਾਪਸ ਆਇਆ ਏ, ਤੁਸੀਂ ਇਹਦਾ ਕਤਲ ਕਰ ਦਿਓ ਆ ਕੇ। ਤਾਂ ਜਦੋਂ 2 ਵਜੇ ਦੇ ਕਰੀਬ ਰਾਹੁਲ ਤੇ ਵਿਕਾਸ ਉਹਨਾਂ ਦੇ ਘਰ ਆਉਂਦੇ ਆ, ਅੰਜਲੀ ਦੇ ਘਰ ਆਉਂਦੇ ਆ, ਤਾਂ ਅੰਜਲੀ ਨੇ ਪਹਿਲਾਂ ਹੀ, ਉਹਦਾ ਪਤੀ ਜਿਹੜਾ ਉਹ ਕਾਫੀ ਸ਼ਰਾਬੀ ਹਾਲਤ ਵਿੱਚ ਹੁੰਦਾ, ਤਾਂ ਅੰਜਲੀ ਆਪਣੇ ਪਤੀ ਦਾ ਮੂੰਹ ਦਬਾ ਦਿੰਦੀ ਆ। ਜਿਹੜਾ ਰਾਹੁਲ ਆ ਤੇ ਵਿਕਾਸ ਨਾਂ ਦਾ ਮੁੰਡਾ ਸੀ, ਉਹਨਾਂ ਨੇ ਉਹਦੇ ਪਤੀ ਦਾ ਕਤਲ ਕਰ ਦਿੱਤਾ। ਦੱਸਿਆ ਜਾ ਰਿਹਾ ਕਿ ਇਸ ਕਤਲ ਦੇ ਵਿੱਚ ਉਹਨਾਂ ਨੇ ਇੱਕ ਬੱਲੇ ਦੀ ਵਰਤੋਂ ਕੀਤੀ, ਲੱਕੜ ਦੇ ਬੱਲੇ ਦੀ ਵਰਤੋਂ ਕੀਤੀ ਤੇ ਦੂਜਾ ਦਾਤਰੀ ਦੀ ਵਰਤੋਂ ਕੀਤੀ, ਜਿਹਦੇ ਨਾਲ ਉਹਨਾਂ ਨੇ ਮਨੋਜ ਦੇ ਗਲੇ ਦੇ ਉੱਪਰ ਕਾਫੀ ਜ਼ਿਆਦਾ ਦਾਤਰੀ ਨਾਲ ਵਾਰ ਕੀਤੇ ਤੇ ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ। ਤਾਂ ਅੰਜਲੀ ਦੇ ਜਿਹੜੇ ਛੋਟੇ ਬੱਚੇ ਇਹ ਸਭ ਦੇਖ ਰਹੇ ਸੀ। ਅੰਜਲੀ ਨੇ ਉਹਨਾਂ ਨੂੰ ਧਮਕੀ ਦਿੱਤੀ ਕਿ ਜੇਕਰ ਤੁਸੀਂ ਇਹ ਗੱਲ ਕਿਸੇ ਹੋਰ ਨੂੰ ਦੱਸੀ ਜਾਂ ਬਾਹਰ ਜਾ ਕੇ ਕਿਸੇ ਨੂੰ ਇਹ ਗੱਲ ਕੀਤੀ ਕਿ ਅਸੀਂ ਤੁਹਾਡੇ ਪਿਤਾ ਦਾ ਕਤਲ ਕੀਤਾ ਏ, ਤਾਂ ਇਸੇ ਹੀ ਤਰ੍ਹਾਂ ਤੁਹਾਨੂੰ ਵੀ ਕਤਲ ਕਰ ਦਿੱਤਾ ਜਾਵੇਗਾ, ਜਿਹਦੇ ਤੇ ਬੱਚੇ ਬੁਰੀ ਤਰ੍ਹਾਂ ਡਰ ਗਏ ਤੇ ਉਹਨਾਂ ਨੇ ਵੀ ਕਿਸੇ ਅੱਗੇ ਇਸ ਗੱਲ ਦਾ ਭੇਦ ਨਹੀਂ ਖੋਲ੍ਹਿਆ। ਤਾਂ ਅੰਜਲੀ ਨੇ ਖੁਦ ਹੀ ਪੁਲਿਸ ਨੂੰ ਫੋਨ ਕਰ ਦਿੱਤਾ ਇੱਕ ਝੂਠੀ ਕਹਾਣੀ ਘੜ ਕੇ ਕਿ ਪਿੰਡ ਦੇ ਲੋਕਾਂ ਨੇ ਮੇਰੇ ਪਤੀ ਦਾ ਕਤਲ ਕਰ ਦਿੱਤਾ। ਜਦੋਂ ਪੁਲਿਸ ਮੌਕੇ ਤੇ ਪਹੁੰਚਦੀ ਆ ਤਾਂ ਉਹ ਦੇਖਦੇ ਆ ਕਿ ਅੰਜਲੀ ਦੇ ਹੱਥ ਪੈਰ ਬੰਨ੍ਹੇ ਹੋਏ ਸੀਗੇ ਤੇ ਉਹਦੇ ਪਤੀ ਦਾ ਕਤਲ ਕੀਤਾ ਜਾ ਚੁੱਕਾ ਸੀ। ਪਰ ਜਦੋਂ ਪੁਲਿਸ ਨੇ ਇਸ ਘਟਨਾ ਦੀ ਤਹਿ ਤੱਕ ਜਾਣਾ ਚਾਹਿਆ, ਇਹਦੀ ਇਨਵੈਸਟੀਗੇਸ਼ਨ ਕੀਤੀ ਕਿ ਸੱਚਮੁੱਚ ਹੀ ਪਿੰਡ ਵਾਲਿਆਂ ਨੇ ਇਸ ਮਨੋਜ ਨਾਂ ਦੇ ਵਿਅਕਤੀ ਨੂੰ ਮਾਰਿਆ ਜਾਂ ਕੋਈ ਹੋਰ ਕਾਰਨ ਹੋ ਸਕਦਾ, ਤਾਂ ਉਹਨਾਂ ਨੇ ਇਸ ਦੀ ਖੋਜ ਸ਼ੁਰੂ ਕੀਤੀ। ਤਾਂ ਹੌਲੀ-ਹੌਲੀ ਪੁਲਿਸ ਨੂੰ ਇਹ ਸੁਰਾਗ ਮਿਲਣੇ ਸ਼ੁਰੂ ਹੋ ਗਏ ਕਿ ਇਸ ਅੰਜਲੀ ਨੇ, ਵਿਕਾਸ ਤੇ ਰਾਹੁਲ ਨੇ ਮਿਲ ਕੇ ਇਸ ਮਨੋਜ ਨਾਂ ਦੇ ਵਿਅਕਤੀ ਦਾ ਕਤਲ ਕੀਤਾ, ਕਿਉਂਕਿ ਜਿਹੜੇ ਰਾਹੁਲ ਤੇ ਅੰਜਲੀ ਆ ਉਹ ਰਿਸ਼ਤੇ ਵਿੱਚ ਭਾਵੇਂ ਮਾਂ ਪੁੱਤ ਬਣ ਗਏ ਆ, ਭਾਵੇਂ ਅੰਜਲੀ ਨੇ ਰਾਹੁਲ ਨੂੰ ਗੋਦ ਲੈ ਲਿਆ ਸੀ, ਪਰ ਉਹਨਾਂ ਵਿੱਚ ਜਿਹੜੇ ਨਜਾਇਜ਼ ਸਬੰਧ ਸੀਗੇ, ਜਿਹਦੇ ਚੱਲਦੇ ਜਿਹੜਾ ਮਨੋਜ ਆ ਇਹਨਾਂ ਵਿੱਚ ਅੜਿੱਕਾ ਬਣ ਰਿਹਾ ਸੀ। ਇਸੇ ਕਰਕੇ ਜਿਹੜਾ ਇਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਤੇ ਜਿਹੜਾ ਤੀਜਾ ਵਿਅਕਤੀ ਵਿਕਾਸ, ਪੈਸੇ ਦੇ ਕੇ ਉਹਨਾਂ ਨੇ ਜਿਹਦੇ ਤੋਂ ਕਤਲ ਕਰਵਾਇਆ ਸੀ, ਸ਼ਾਮਲ ਕੀਤਾ ਸੀ ਇਸ ਕਤਲ ਦੇ ਵਿੱਚ, ਉਹਨੇ ਕੀ ਕੀਤਾ ਸੀ ਮੌਕੇ ਤੇ? ਉਹਨੇ ਜਿਹੜੇ ਘਰ ਦੇ ਵਿੱਚ CCTV ਕੈਮਰੇ ਲੱਗੇ ਸੀ ਉਹਨਾਂ ਦਾ DVR ਲੈ ਕੇ ਤੇ ਜਿਹੜੇ ਘਰ ਵਿੱਚ ਮੋਬਾਈਲ ਸੀ ਉਹ ਲੈ ਕੇ ਉਹ ਕਿਧਰੇ ਫਰਾਰ ਹੋ ਗਿਆ। ਪੁਲਿਸ ਨੇ ਇਹ ਰਾਹੁਲ ਨੂੰ ਤੇ ਅੰਜਲੀ ਨੂੰ ਗ੍ਰਿਫਤਾਰ ਕਰ ਲਿਆ, ਇਹਨਾਂ ਤੋਂ ਪੁੱਛਗਿੱਛ ਕਰ ਰਹੀ ਆ, ਪਰ ਜਿਹੜਾ ਵਿਕਾਸ ਆ ਉਹ ਇਸ ਟਾਈਮ ਫਰਾਰ ਆ ਤੇ ਪੁਲਿਸ ਉਹਨੂੰ ਲੱਭਣ ਦੀ ਕੋਸ਼ਿਸ਼ ਕਰ ਰਹੀ ਆ ਤੇ ਨਾਲੇ ਜੋ ਸਬੂਤ ਉਹਦੇ ਕੋਲ ਨੇ ਉਹਨਾਂ ਨੂੰ ਲੱਭਣ ਦੀ, ਉਹਨਾਂ ਨੂੰ ਖੋਜਣ ਦੀ ਪੁਲਿਸ ਖੋਜ ਕਰ ਰਹੀ ਆ, ਤਾਂ ਕਿ ਉਹਦੇ ਵਿੱਚ ਜਿਹੜੀਆਂ ਹੋਰ ਵੀ ਕੌਣ-ਕੌਣ ਇਹਦੇ ਵਿੱਚ ਸ਼ਾਮਲ ਆ, ਕਿਵੇਂ-ਕਿਵੇਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਏ, ਉਹ ਸਾਰਾ ਸੱਚ ਸਾਹਮਣੇ ਆ ਸਕੇ। SSP Sanjay Kumar Verma ਨੇ ਇਹ ਪੂਰੀ ਘਟਨਾ ਦੀ ਸੱਚਾਈ ਜਿਹੜੀ ਲੋਕਾਂ ਵਿੱਚ ਦੱਸੀ ਆ ਤੇ ਉਹਨਾਂ ਇਹ ਵੀ ਦੱਸਿਆ ਕਿ ਅੰਜਲੀ ਦੇ, ਜਿਹੜੀ ਅੰਜਲੀ ਜਾਟਵ ਸੀ, ਉਹਦੇ ਧਮਕਾਉਣ ਦੇ ਉੱਪਰ, ਉਹਦੇ ਡਰਾਉਣ ਦੇ ਉੱਪਰ ਜਿਹੜੇ ਬੱਚੇ ਸੀਗੇ ਉਹਨਾਂ ਨੇ ਵੀ ਆਪਣਾ ਮੂੰਹ ਨਹੀਂ ਖੋਲ੍ਹਿਆ। ਉਹ ਵੀ ਬੁਰੀ ਤਰ੍ਹਾਂ ਡਰ ਗਏ ਕਿ ਸਾਡੀ ਮਾਂ ਸਾਡੇ ਪਿਤਾ ਦੀ ਤਰ੍ਹਾਂ ਸਾਨੂੰ ਵੀ ਮੌਤ ਦੇ ਘਾਟ ਉਤਾਰ ਦੇਵੇਗੀ। ਇਸ ਕਰਕੇ ਬੱਚਿਆਂ ਨੇ ਡਰ ਕੇ ਆਪਣੇ ਪਿਤਾ ਦੀ ਮੌਤ ਬਾਰੇ ਸਾਨੂੰ ਕੁਝ ਵੀ ਨਹੀਂ ਦੱਸਿਆ ਤੇ ਇਹ ਪੂਰੀ ਜਿਹੜੀ ਸੱਚਾਈ ਆ, ਪਹਿਲਾਂ ਸਾਨੂੰ ਸ਼ੱਕ ਹੋਇਆ ਤੇ ਫਿਰ ਅਸੀਂ ਅੰਜਲੀ ਤੇ ਰਾਹੁਲ ਦੇ ਮੂੰਹੋਂ ਹੀ ਇਹ ਪੂਰੀ ਜਿਹੜੀ ਸੱਚਾਈ ਆ ਉਹ ਕਢਵਾਈ ਆ। ਤਾਂ ਫਿਲਹਾਲ ਪੁਲਿਸ ਇਸ ਘਟਨਾ ਦੀ ਅੱਗੇ ਇਨਵੈਸਟੀਗੇਸ਼ਨ ਕਰ ਰਹੀ ਆ। ਇਹਨਾਂ ਦੋ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਪਰ ਰਿਸ਼ਤਿਆਂ ਨੂੰ ਸ਼ਰਮਸਾਰ ਕਰਦੀ ਇਹ ਘਟਨਾ ਬੇਹੱਦ ਘਿਨਾਉਣਾ ਅਪਰਾਧ ਆ। ਇਹ ਜਿਹੜੀ ਘਟਨਾ ਹੈ ਉੱਤਰ ਪ੍ਰਦੇਸ਼ ਦੇ ਇਟਾਵਾ ਵਿੱਚ ਵਾਪਰੀ ਆ। ਇਨਸਾਨੀਅਤ ਨੂੰ ਸ਼ਰਮਸਾਰ ਕਰਦੀ ਇਹ ਘਟਨਾ। ਮਾਂ ਪੁੱਤ ਦਾ ਰਿਸ਼ਤਾ ਬਹੁਤ ਹੀ ਪਵਿੱਤਰ ਮੰਨਿਆ ਜਾਂਦਾ ਤੇ ਜਦੋਂ ਅਜਿਹੇ ਰਿਸ਼ਤੇ ਤਾਰ-ਤਾਰ ਹੋ ਜਾਣ, ਮਾਂ ਪੁੱਤ ਹੀ ਅਜਿਹੇ ਤਰੀਕੇ ਨਾਲ ਨਜਾਇਜ਼ ਸੰਬੰਧ ਬਣਾਉਣ ਲੱਗ ਜਾਣ, ਤਾਂ ਬੰਦਾ ਕਿਹੜੇ ਰਿਸ਼ਤਿਆਂ ਤੇ ਯਕੀਨ ਕਰੇ? ਘਟਨਾ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦੇ ਆ ਕਿ ਅੰਜਲੀ ਜਾਟਵ ਨਾਂ ਦੀ ਔਰਤ, ਜਿਹਦੇ ਪਤੀ ਦਾ ਨਾਮ ਮਨੋਜ ਜਾਟਵ ਦੱਸਿਆ ਜਾ ਰਿਹਾ, ਅੰਜਲੀ ਨੇ ਆਪਣੇ ਪਤੀ ਨੂੰ ਕਿਹਾ, ਭਾਵੇਂ ਆਪਣੇ ਤਿੰਨ ਪਹਿਲਾਂ ਹੀ ਬੱਚੇ ਨੇ, ਪਰ ਇੱਕ ਬੱਚਾ ਆਪਾਂ ਫਿਰ ਗੋਦ ਲਈਏ। ਤਾਂ ਉਹਨੇ ਜਿੱਦ ਕੀਤੀ, ਪਤੀ ਨੇ ਉਹਦੀ ਜਿੱਦ ਸਵੀਕਾਰ ਕਰ ਲਈ, ਤਾਂ ਉਹਨਾਂ ਨੇ ਰਾਹੁਲ ਨਾਂ ਦਾ ਇੱਕ ਮੁੰਡਾ ਗੋਦ ਲੈ ਲਿਆ। ਬਾਅਦ ਵਿੱਚ ਜਿਹੜਾ ਰਾਹੁਲ ਸੀ ਤੇ ਆਪਣਾ ਅੰਜਲੀ ਸੀ, ਉਹਦੇ ਨਜਾਇਜ਼ ਸੰਬੰਧ ਬਣੇ, ਤਾਂ ਉਹਨਾਂ ਨੇ ਆਪਣੇ ਨਜਾਇਜ਼ ਸੰਬੰਧਾਂ ਦੇ ਚੱਲਦਿਆਂ ਮਨੋਜ ਜਾਟਵ ਦਾ ਕਤਲ ਕਰਨ ਦੀ ਸੋਚੀ, ਸਾਜ਼ਿਸ਼ ਰਚੀ। ਤਾਂ ਉਹਨਾਂ ਨੇ ਆਪਣੇ ਨਾਲ ਇੱਕ ਵਿਕਾਸ ਨਾਂ ਦਾ ਹੋਰ ਆਦਮੀ ਨਾਲ ਰਲਾ ਲਿਆ, ਜੋ ਉਹਨਾਂ ਦੇ ਹੀ ਪਿੰਡ ਦਾ ਸੀਗਾ। ਉਹਨਾਂ ਨੇ 2.5 ਲੱਖ ਵਿੱਚ ਤੈਅ ਕੀਤੀ, ਪੈਸੇ ਦਾ ਲੈਣ ਦੇਣ 2.5 ਲੱਖ ਰੁਪਏ ਦੇ ਵਿੱਚ ਤੈਅ ਕੀਤਾ, ਤਾਂ 27,000 ਰੁਪਈਆ ਉਹਨਾਂ ਨੇ ਵਿਕਾਸ ਨੂੰ ਪਹਿਲਾਂ ਐਡਵਾਂਸ ਦੇ ਵਿੱਚ ਦੇ ਦਿੱਤਾ। ਤਾਂ ਇੱਕ ਦਿਨ ਜਦੋਂ ਮਨੋਜ ਦਿੱਲੀ ਤੋਂ ਘਰ ਵਾਪਸ ਆਉਂਦਾ ਏ, ਤਾਂ ਅੰਜਲੀ ਰਾਹੁਲ ਨੂੰ ਤੇ ਵਿਕਾਸ ਨੂੰ ਘਰ ਬੁਲਾਉਂਦੀ ਆ ਕਿ ਅੱਜ ਮੇਰਾ ਪਤੀ ਘਰ ਆਇਆ, ਤੁਸੀਂ ਇਹਦਾ ਕਤਲ ਕਰ ਦਿਓ। ਤਾਂ ਤਿੰਨੇ ਮਿਲ ਕੇ ਇਸ ਘਟਨਾ ਨੂੰ ਅੰਜਾਮ ਦਿੰਦੇ ਆ। ਉਸ ਦਿਨ ਦੱਸਿਆ ਜਾ ਰਿਹਾ ਕਿ ਮਨੋਜ ਨੇ ਕਾਫੀ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ, ਤਾਂ ਅੰਜਲੀ ਮਨੋਜ ਦੇ ਮੂੰਹ ਦੇ ਉੱਪਰ ਸਿਰਹਾਣਾ ਰੱਖਦੀ ਆ ਤੇ ਜਿਹੜਾ ਵਿਕਾਸ ਤੇ ਦੂਸਰਾ ਮੁੰਡਾ ਸੀ ਰਾਹੁਲ, ਉਹ ਮਿਲ ਕੇ ਉਹਦਾ ਕਤਲ ਕਰ ਦਿੰਦੇ ਆ, ਮਨੋਜ ਦਾ ਕਤਲ ਕਰ ਦਿੰਦੇ ਆ। ਦੱਸਿਆ ਜਾ ਰਿਹਾ ਕਿ ਲੱਕੜ ਦੇ ਬੱਲੇ ਤੇ ਦਾਤਰੀਆਂ ਦੇ ਨਾਲ ਉਹਨਾਂ ਨੇ ਮਨੋਜ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਜਿਹੜੇ ਅੰਜਲੀ ਦੇ ਆਪਣੇ ਤਿੰਨ ਬੱਚੇ ਸੀ, ਉਹ ਇਹ ਪੂਰੀ ਘਟਨਾ ਨੂੰ ਦੇਖ ਰਹੇ ਸੀ, ਤਾਂ ਅੰਜਲੀ ਨੇ ਉਹਨਾਂ ਨੂੰ ਵੀ ਡਰਾਇਆ ਧਮਕਾਇਆ ਕਿ ਜੇਕਰ ਤੁਸੀਂ ਇਹ ਘਟਨਾ ਬਾਰੇ ਕਿਸੇ ਨੂੰ ਵੀ ਦੱਸਿਆ ਤਾਂ ਇਹੀ ਹਸ਼ਰ ਤੁਹਾਡਾ ਹੋਊਗਾ, ਤੁਹਾਨੂੰ ਵੀ ਇਸੇ ਤਰ੍ਹਾਂ ਮੌਤ ਦੇ ਘਾਟ ਉਤਾਰ ਦਿੱਤਾ ਜਾਊਗਾ। ਜਿਹਦੇ ਕਰਕੇ ਜਿਹੜੇ ਉਹ ਬੱਚੇ ਸੀ ਸਹਿਮ ਗਏ, ਬਹੁਤ ਜ਼ਿਆਦਾ ਡਰ ਗਏ, ਤਾਂ ਉਹਨਾਂ ਨੇ ਇਹ ਜਿਹੜੀ ਗੱਲ ਆ ਪੁਲਿਸ ਦੇ ਅੱਗੇ ਵੀ ਨਹੀਂ ਖੋਲ੍ਹੀ, ਉਹ ਚੁੱਪ ਰਹੇ। ਤਾਂ ਇਹ ਪੂਰੀ ਗੱਲ ਦੀ ਜਦੋਂ ਮਨੋਜ ਦੇ ਕਤਲ ਦਾ ਸ਼ੱਕ ਪੁਲਿਸ ਨੂੰ ਹੋਇਆ, ਕਿ ਸ਼ਾਇਦ ਇਹਨਾਂ ਨੇ ਹੀ ਨਾ ਕੀਤਾ ਹੋਵੇ। ਤਾਂ ਜਦੋਂ ਇਸ ਪੂਰੀ ਘਟਨਾ ਦੀ ਇਨਵੈਸਟੀਗੇਸ਼ਨ ਕੀਤੀ ਗਈ ਤਾਂ ਸਾਹਮਣੇ ਆਇਆ ਜਿਹੜੀ ਅੰਜਲੀ ਆ ਤੇ ਰਾਹੁਲ, ਜਿਨ੍ਹਾਂ ਦੇ ਨਜਾਇਜ਼ ਸਬੰਧ ਸੀ, ਜਿਨ੍ਹਾਂ ਦਾ ਆਪਸ ਵਿੱਚ ਮਾਂ ਪੁੱਤ ਦਾ ਰਿਸ਼ਤਾ ਸੀ, ਕਿਉਂਕਿ ਜਿਹੜੀ ਅੰਜਲੀ ਸੀ ਉਹਨੇ ਰਾਹੁਲ ਨੂੰ ਗੋਦ ਲਿਆ ਸੀ, ਤਾਂ ਉਹਨਾਂ ਦੋਹਾਂ ਨੇ ਹੀ ਮਿਲ ਕੇ ਇਹ ਘਟਨਾ ਦੀ ਪੂਰੀ ਸਾਜ਼ਿਸ਼ ਘੜੀ ਸੀ ਕਿ ਮਨੋਜ ਨੂੰ ਆਪਣੇ ਰਸਤੇ ਵਿੱਚੋਂ ਕਿਵੇਂ ਹਟਾਇਆ ਜਾਵੇ, ਕਿਉਂਕਿ ਜਿਹੜਾ ਮਨੋਜ ਸੀ ਉਹਨਾਂ ਦੇ ਰਿਸ਼ਤੇ ਦੇ ਵਿੱਚ ਅੜਿੱਕਾ ਬਣ ਰਿਹਾ ਸੀ। ਤਾਂ ਉਹਨਾਂ ਨੇ ਇੱਕ ਸਾਜ਼ਿਸ਼ ਰਚ ਕੇ ਪੂਰੀ ਮਤਲਬ ਮਨੋਜ ਦਾ ਕਤਲ ਕਰ ਦਿੱਤਾ। ਤਾਂ ਪੁਲਿਸ ਦੀ ਇਨਵੈਸਟੀਗੇਸ਼ਨ ਵਿੱਚ ਇਹ ਪੂਰੀ ਘਟਨਾ ਜਿਹੜੀ ਉਹ ਸਾਹਮਣੇ ਆ ਗਈ ਆ। ਹੁਣ ਜਿਹੜੀ ਪੁਲਿਸ ਆ ਉਹ ਵਿਕਾਸ ਦੀ ਭਾਲ ਕਰ ਰਹੀ ਹੈ, ਕਿਉਂਕਿ ਜਿਹੜਾ ਵਿਕਾਸ ਨਾਂ ਦਾ ਵਿਅਕਤੀ ਸੀ ਜਿਹਨੇ ਇਸ ਘਟਨਾ ਦੀ ਸੁਪਾਰੀ ਲਈ ਸੀ, ਉਹ DVR, CCTV ਕੈਮਰੇ ਜਿਹੜੇ ਮਨੋਜ ਦੇ ਘਰ ਦੇ ਵਿੱਚ ਲੱਗੇ ਹੋਏ ਸੀ, ਉਹਨਾਂ ਦੀ DVR ਲੈ ਕੇ ਤੇ ਮੋਬਾਈਲ ਫੋਨ ਲੈ ਕੇ ਉਹ ਭੱਜ ਚੁੱਕਾ ਹੈ ਤੇ ਪੁਲਿਸ ਉਹਦੀ ਭਾਲ ਕਰ ਰਹੀ ਆ।